ਹਾਂਜੀ ਦੋਸਤੋ, Kudrat dairy farm doctor Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿਹੜਾ ਆਪਾਂ ਪਿਛਲੇ ਕੁਝ ਦਿਨ ਪਹਿਲਾਂ ਇੱਕ ਆਪਣੇ ਨੌਜਵਾਨ ਭਰਾਵਾਂ ਨੇ ਇੱਕ ਐਫਰਟ ਕੀਤਾ ਸੀਗਾ, ਤਿਆਰੀ ਕੀਤੀ ਸੀ ਬੱਕਰੀ ਮੰਡੀ ਦੀ। ਸੋ ਇਹਨਾਂ ਨੇ ਮੇਰੇ ਫਾਰਮ ਦੇ ਉੱਤੇ ਜਿਹੜੀ ਬੱਕਰੀ ਮੰਡੀ ਸੀਗੀ ਉਹ ਲਾਉਣੀ ਸੀਗੀ। ਇਹ ਆਏ ਸੀ ਵੀਰ ਮੇਰੇ ਕੋਲੇ ਵੀ ਸਾਨੂੰ ਜਗ੍ਹਾ ਦੀ ਬੜੀ ਲੋੜ ਹੈ, ਮੰਡੀ ਵਾਸਤੇ ਜਗ੍ਹਾ ਨਹੀਂ ਹੈ, ਸਪੇਸ ਨਹੀਂ ਹੈ। ਸੋ ਅੱਜ ਜਿਹੜੀ ਉਹ ਭਰਾਵਾਂ ਨੇ ਮੰਡੀ ਦਾ ਆਗਾਜ਼, ਅੱਜ ਪਹਿਲੀ ਮੰਡੀ 6 ਜਨਵਰੀ ਨੂੰ ਇਹਨਾਂ ਨੇ ਸਟਾਰਟ ਕਰ ਦਿੱਤੀ ਹੈ। ਸੋ ਜਿਹੜੇ ਮੰਡੀ ਦੇ ਵਿੱਚ ਸਾਡੇ ਪਤਵੰਤੇ ਸੱਜਣ, ਵਪਾਰੀ ਵੀਰ ਜਾਂ ਆਪਣੇ ਮਾਲ ਵੇਚਣ ਵਾਲੇ ਵੀਰ ਸਾਰੇ ਪਹੁੰਚੇ ਹੋਏ ਨੇ। ਚਲੋ ਹੁਣ ਦੇਖਦੇ ਹਾਂ ਸੌਦੇ ਹੁੰਦੇ ਕਿ ਨਹੀਂ ਹੁੰਦੇ, ਉਹ ਤਾਂ ਬਾਅਦ ਦੀ ਗੱਲ ਹੈ, ਕਿਉਂਕਿ ਪਹਿਲੀ ਜਿਹੜੀ ਮੰਡੀ ਦਾ ਸਟਾਰਟਿੰਗ ਹੈ, ਸਭ ਤੋਂ ਵਧੀਆ ਜਿਹੜਾ ਐਫਰਟ ਇਹ ਹੁੰਦਾ ਸਾਡੇ ਏਰੀਏ ਦੇ ਵਿੱਚ, ਮਤਲਬ ਕਿ ਮੰਡੀ ਦੀ ਬਹੁਤ ਘਾਟ ਸੀਗੀ। ਜਿਵੇਂ ਸਾਡੇ ਇੱਥੇ ਬਹੁਤ ਵਪਾਰੀ ਵਰਗੇ ਜਿਨ੍ਹਾਂ ਨੂੰ ਬੱਕਰੇ ਬੱਕਰੀਆਂ ਚਾਹੀਦੇ ਹੁੰਦੇ ਆ ਸੇਲ ਪਰਚੇਜ ਵਾਸਤੇ, ਮੀਟ ਪਰਪਸ ਵਾਸਤੇ, ਉਹਨਾਂ ਨੂੰ ਵੀ ਬਾਹਰ ਜਾਣਾ ਪੈਂਦਾ ਹੈ ਖਰੀਦਣ ਦੇ ਵਾਸਤੇ। ਸੋ ਉਹਨਾਂ ਦੇ ਵਾਸਤੇ ਵੀ ਖੁਸ਼ੀ ਦੀ ਗੱਲ ਹੈ, ਕਿਉਂਕਿ ਸਾਡੇ ਕੋਲੋਂ ਇੱਥੋਂ ਲੈ ਕੇ ਜਾਣਗੇ ਲੋਕਲ। ਸੋ ਜਿਹੜੇ ਸਾਡੇ ਇੱਥੇ ਲੋਕਲ ਗੁਰੂ ਸਾਹਿਬ ਦੇ ਏਰੀਏ ਦੇ ਬੰਦੇ ਸੀਗੇ, ਬੱਕਰੀ ਪਾਲਕ ਵੀਰ ਸੀਗੇ, ਉਹਨਾਂ ਨੂੰ ਇਹ ਮੁਸ਼ਕਲ ਸੀ ਵੀ ਬੱਕਰੀਆਂ ਵੇਚਣ ਵਾਸਤੇ ਉਹਨਾਂ ਨੂੰ ਬਾਹਰਲੀਆਂ ਮੰਡੀਆਂ ਜਾਣਾ ਪੈਂਦਾ ਸੀ। ਸਪੋਜ਼ ਕਰੋ ਸਾਡੇ ਏਰੀਏ ਤੋਂ ਸਾਰੀਆਂ ਮੰਡੀਆਂ 50-50 ਕਿਲੋਮੀਟਰ ਦੂਰ ਨੇ, ਦੋ ਤਿੰਨ ਮੰਡੀਆਂ ਜਿਹੜੀਆਂ ਮਸ਼ਹੂਰ ਨੇ, 50 ਕਿਲੋਮੀਟਰ 'ਚ ਜਾਂਦੇ ਸੀ, ਕਿਰਾਇਆ ਲੱਗਦਾ ਸੀ, ਉੱਥੇ ਮਾਲ ਵਿਕਦਾ ਸੀ ਚਾਹੇ ਨਹੀਂ ਵਿਕਦਾ ਸੀ, ਫੈਸਿਲਿਟੀਆਂ ਦਾ ਬੜਾ ਰੌਲਾ ਸੀਗਾ। ਸੋ ਜਿਹੜੀ ਇਹ ਮੰਡੀ ਹੈ, ਇੱਥੇ ਸਾਡੇ ਜਿਹੜੇ ਵਪਾਰੀ ਵਰਗ ਭਰਾ ਨੇ, ਜਿਵੇਂ ਸਾਡੇ ਇੱਥੇ ਖਾਨ ਸਾਹਿਬ ਨੇ ਜਿਹੜੇ ਉਹ ਇੱਥੇ ਮੀਟ ਦਾ ਕੰਮ ਕਰਦੇ ਨੇ, ਉਹਨਾਂ ਦੇ ਵਾਸਤੇ ਵੀ ਬੜੀ ਵਧੀਆ ਗੱਲ ਹੈ, ਇੱਥੇ ਹੀ ਉਹਨਾਂ ਨੂੰ ਮਾਲ ਵਧੀਆ ਮਿਲ ਜੇ ਕਰੇਗਾ। ਸੋ ਜਿਹੜੇ ਵੇਚਣ ਵਾਲੇ ਵੀਰ ਨੇ ਸਾਡੇ, ਉਹਨਾਂ ਵਾਸਤੇ ਵੀ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਥੇ ਹੁਣ ਇੱਕ ਵੀਰ ਲੈ ਕੇ ਆਇਆ, ਇਹ ਆਰਾਮ ਨਾਲ ਹੀ ਉੱਥੋਂ ਬੱਕਰੀਆਂ ਚਾਰਦਾ ਚਾਰਦਾ ਮੰਡੀ 'ਚ ਬੱਕਰੀਆਂ ਲੈ ਆਇਆ। ਸੋ ਇੱਦਾਂ ਦੀਆਂ ਜਿਹੜੀਆਂ ਇਹ ਬਹੁਤ ਵਧੀਆ ਐਫਰਟ ਸੀਗਾ। ਸੋ ਆਪਾਂ ਗੱਲਬਾਤ ਕਰਾਂਗੇ, ਸਾਰੇ ਵੀਰ ਬੈਠੇ ਆ ਵੀ ਕਿੱਦਾਂ ਦਾ ਜਿਹੜਾ ਇਹ ਆਪਣਾ ਉਪਰਾਲਾ ਸੀ, ਕਿਵੇਂ ਸ਼ੁਰੂ ਕੀਤਾ, ਕਿੱਦਾਂ ਮਾਈਂਡ 'ਚ ਆਇਆ। ਸੋ ਸਾਡੇ ਕੋਲ ਵਪਾਰੀ ਇਹ ਮੀਆਂ ਜੀ ਪਹੁੰਚੇ ਹੋਏ ਨੇ, ਸੋ ਇਹਨਾਂ ਦਾ ਵੀ ਧੰਨਵਾਦ ਹੈ। ਸੋ ਇਹ ਬੜੇ ਸਾਡੇ ਗੁਰੂ ਸਾਹਿਬ ਦੇ ਪੁਰਾਣੇ ਜਿਹੜੇ ਇਹ ਵਪਾਰੀ ਨੇ, ਬਹੁਤ ਹੀ ਇਹ ਦੂਰ ਮਾਲ ਲੈ ਜਾਂਦੇ ਸੀ, ਜਦੋਂ ਨੇੜਿਓਂ ਮਿਲਿਆ ਤੇ ਓਬਵੀਅਸਲੀ ਗੱਲ ਇਹ ਵੀ ਸਾਡੀ ਜਿਹੜੀ ਡੀਲ, ਕਿਉਂਕਿ ਜੇ ਆਪਾਂ ਫਸਲ ਬੀਜਦੇ ਹਾਂ ਉਹਦੇ ਵਾਸਤੇ ਆਪਾਂ ਨੂੰ ਵਪਾਰੀ ਵੀ ਚਾਹੀਦਾ, ਜਿਹਨੇ ਆਪਣਾ ਮਾਲ ਖਰੀਦ ਕੇ, ਆਪਣੀ ਕਣਕ ਖਰੀਦ ਕੇ, ਉਹਦਾ ਆਟਾ ਪੀਸ ਕੇ ਅੱਗੇ ਵੇਚਣਾ, ਜਾਂ ਝੋਨਾ ਖਰੀਦ ਕੇ, ਜੀਰੀ ਖਰੀਦ ਕੇ, ਚੌਲ ਬਣਾ ਕੇ ਅੱਗੇ ਵੇਚਣੇ ਨੇ। ਇਸ ਤਰ੍ਹਾਂ ਹੀ ਸਾਡੇ ਨਾਲ ਇਹ ਵਪਾਰੀ ਵਰਗ ਜੁੜੂਗਾ, ਸਾਡੇ ਕੋਲੋਂ ਬੱਕਰੀਆਂ ਲਿਜਾ ਕੇ, ਬੱਕਰੇ ਲਿਜਾ ਕੇ ਮੀਟ ਪਰਪਸ ਦੇ ਵਿੱਚ ਬਣਾ ਕੇ ਉਹ ਅੱਗੇ ਸੇਲ ਕਰਨਗੇ। ਇਸ ਕਰਕੇ ਸਾਨੂੰ ਇਹ ਸਾਰਿਆਂ ਨੂੰ ਬਹੁਤ ਫਾਇਦਾ ਹੈ। ਸੋ ਕਰਦੇ ਹਾਂ ਗੱਲ, ਸਾਡੇ ਜਿਹੜੇ ਆਪਣਾ ਮੰਡੀ ਦੇ ਜਿਹੜੇ ਵੀਰ ਸਾਡੇ ਨੌਜਵਾਨ ਨੇ, ਉਹਨਾਂ ਦੇ ਵਿੱਚ ਸਾਡੇ ਵੀਰ ਨੇ ਗੁਰਸੇਵਕ ਸਿੰਘ ਜੀ। ਹਾਂਜੀ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਸਵਾਗਤ ਸਾਡੇ ਚੈਨਲ ਤੇ ਜੀ।
ਤੁਹਾਡਾ ਵੀ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਹੜਾ ਤੁਸੀਂ ਇਹ ਮੰਡੀ ਦਾ ਆਗਾਜ਼ ਅੱਜ ਕਰ ਦਿੱਤਾ ਹੈ।
ਹਾਂਜੀ ਹਾਂਜੀ।
ਤੇ ਸੋ ਕਿੱਦਾਂ ਦਾ ਤੁਹਾਨੂੰ ਅੱਜ ਪਹਿਲੇ ਦਿਨ ਮਹਿਸੂਸ ਹੋਇਆ ਮੰਡੀ ਲਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਸਾਨੂੰ ਸਾਰੇ ਵੀਰਾਂ ਦਾ ਬਹੁਤ ਹੀ ਸਹਿਯੋਗ ਮਿਲਿਆ।
ਠੀਕ ਹੈ ਜੀ।
ਵਪਾਰੀ ਵੀਰ ਵੀ ਪਹੁੰਚੇ ਨੇ ਸਾਡੇ ਕੋਲੇ, ਵੀਰ ਵੇਚਣ ਵਾਲੇ ਵੀ ਸਾਡੇ ਕੋਲ ਪਹੁੰਚੇ ਨੇ। ਇਹ ਪਹਿਲੀ ਸਾਡੀ ਮੰਡੀ ਹੈ, ਸਾਨੂੰ ਬਹੁਤ ਹੀ ਵਧੀਆ ਰਿਸਪੌਂਸ ਮਿਲਿਆ ਜੀ।
ਠੀਕ ਹੈ ਜੀ।
ਬਹੁਤ ਜਾਨਵਰ ਵੀ ਸਾਡੇ ਕੋਲ ਆਏ ਨੇ ਵਿਕਣ ਵਾਸਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਮੰਡੀ ਦੇ ਵਿੱਚ ਆਪਣਾ ਤੁਸੀਂ ਕੋਈ ਚਾਹ ਪਾਣੀ ਦਾ ਪ੍ਰਬੰਧ ਵੀ ਤੁਹਾਡਾ?
ਪੂਰਾ ਜੀ, ਪੂਰਾ ਪ੍ਰਬੰਧ ਹੈ ਜੀ ਆਪਣੇ ਕੋਲੇ, ਚਾਹ ਪਾਣੀ ਦਾ ਪ੍ਰਬੰਧ ਫੁੱਲ ਹੈ ਜੀ।
ਠੀਕ ਹੈ ਜੀ। ਇਸ ਤੋਂ ਅੱਗੇ ਕੀ ਪ੍ਰਬੰਧ ਰਹਿਣਗੇ ਜਿਹੜੀ ਅਗਲੀਆਂ ਮੰਡੀਆਂ ਹੋਣਗੀਆਂ?
ਅਗਲੀਆਂ ਮੰਡੀਆਂ ਹੈ ਜੀ, ਜਿਵੇਂ ਜਿਵੇਂ ਸਾਡੇ ਕੋਲ ਵਪਾਰੀ ਦੂਰ ਦਾ ਵੱਧਦਾ ਜਾਊਗਾ ਜੀ, ਅਸੀਂ ਉਵੇਂ ਉਵੇਂ ਉਹਨਾਂ ਦਾ ਜਿਵੇਂ ਰਹਿਣ ਸਹਿਣ ਦਾ ਪ੍ਰਬੰਧ ਆਪਾਂ ਪਹਿਲਾਂ ਵੀ ਦੱਸਿਆ ਸੀ ਆਪਣੇ ਕੋਲੇ ਹੈਗਾ।
ਓਕੇ। ਠੀਕ ਹੈ ਜੀ।
ਮਾਲ ਜੇ ਰੋਕਣਾ ਹੈ, ਕਿਸੇ ਵਪਾਰੀ ਨੇ ਜ਼ਿਆਦਾ ਮਾਲ ਖਰੀਦਿਆ, ਆਪਣੇ ਕੋਲ ਮਾਲ ਰੋਕਣ ਨੂੰ ਰਹਿਣ ਲਈ ਜਗ੍ਹਾ, ਵਪਾਰੀ ਵੀਰ ਜੀ ਜਾਂ ਵੇਚਣ ਵਾਲੇ ਕੋਈ ਵੀ ਆਉਂਦਾ, ਆਪਣੇ ਕੋਲੇ ਰੋਟੀ ਪਾਣੀ ਦਾ ਪੂਰਾ ਪ੍ਰਬੰਧ ਜੀ।
ਠੀਕ ਹੈ।
ਗੱਡੀ ਗੁੱਡੀ ਦਾ ਜਿਵੇਂ ਮਾਲ ਆਪਣਾ ਦੂਰ ਜਾਣਾ ਹੈ, ਆਪਾਂ ਕਿਰਾਏ ਵਾਸਤੇ ਗੱਡੀ ਗੁੱਡੀ ਉਹ ਸਾਰੀ ਪ੍ਰੋਵਾਈਡ ਆਪਾਂ ਕਰਾ ਕੇ ਦਿਆਂਗੇ, ਰਿਸਪੌਂਸੀਬਿਲਟੀ ਵਾਲੀ।
ਠੀਕ ਹੈ ਜੀ। ਠੀਕ, ਇਹ ਮੰਡੀ ਹੁਣ ਹਰ ਐਤਵਾਰ ਲੱਗਿਆ ਕਰੇਗੀ?
ਹਰ ਐਤਵਾਰ ਲੱਗਿਆ ਕਰੂਗੀ ਜੀ।
ਠੀਕ ਹੈ। ਹਾਂ, ਮਤਲਬ ਕਿ ਮਹੀਨੇ 'ਚ 4 ਮੰਡੀਆਂ ਹੈ, 4 ਸੰਡੇ ਹੋਣਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਤੁਸੀਂ ਜਿਹੜੇ ਆਪਣੇ ਹੁਣ ਵਪਾਰੀ ਵੀਰ ਨੇ ਜਿਹੜੇ ਨੇੜੇ ਦੇ ਜਾਂ ਪਸ਼ੂ ਪਾਲਕ ਵੀਰ ਨੇ ਬੱਕਰੀਆਂ ਵਾਲੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੀਰ ਜੀ, ਇੱਥੇ ਆਓਗੇ ਤੁਸੀਂ, ਹੁਣ ਸਾਡੇ ਕੋਲ ਵੀਰ ਆਪਣੇ ਨੇੜੇ ਦੇ ਨੇ, ਆਪਣੇ ਕੋਲ ਪਹੁੰਚੇ। ਅਸੀਂ ਸਵੇਰ ਦੇ ਗੱਲਾਂ ਬਾਤਾਂ ਕਰਦੇ ਪਏ ਹਾਂ, ਗੱਲਾਂ ਬਾਤਾਂ ਕਰਦੇ ਹਾਂ। ਇਹ ਆ ਸਿੱਖਣ ਨੂੰ ਬੜਾ ਕੁਛ ਮਿਲਦਾ, ਜ਼ਰੂਰੀ ਨਹੀਂ ਆਪਾਂ ਵੀ ਮਾਲ ਹੀ ਖਰੀਦਣਾ ਜਾਂ ਵੇਚਣਾ, ਸਿੱਖਣ ਨੂੰ ਬੜਾ ਮਿਲਦਾ ਜੀ। ਬੀਟਲ ਨਸਲ ਕਿਹੜੀ ਹੈ, ਬਰਬਰੀ ਕਿਹੜੀ ਹੈ, ਦੇਸੀ ਕਿਹੜੀ ਹੈ ਜੀ, ਇਹ ਚੀਜ਼ਾਂ ਨੇ ਜੀ।
ਠੀਕ ਹੈ।
ਸਿੱਖਣ ਨੂੰ ਬਹੁਤ ਕੁਛ ਮਿਲਦਾ ਹੈ।
ਠੀਕ ਹੈ ਜੀ।
ਵਪਾਰੀ ਵੀਰਾਂ ਨੂੰ ਬੇਨਤੀ ਹੈ ਵੀ ਖਰੀਦਣ ਵਾਲੇ ਵੀ ਪਹੁੰਚੋ ਅਤੇ ਵੇਚਣ ਵਾਲੇ ਵੀ ਪਹੁੰਚੋ, ਕਿਉਂਕਿ ਜਿਹੜਾ ਇਹ ਮਾਲ ਦਾ ਬਰੀਡ ਦਾ ਜਿਹੜਾ ਪਤਾ ਆਪਾਂ ਨੂੰ ਮੰਡੀਆਂ ਦੇ ਵਿੱਚ ਆ ਕੇ ਉਹਦੇ ਵੀ ਰੇਟ ਦਾ ਆਪਾਂ ਨੂੰ ਇੱਥੇ ਆਣ ਕੇ ਹੀ ਪਤਾ ਲੱਗੂਗਾ ਜੀ। Main
Very good.
ਜੀ ਮਹਾਰਾਜ।
ਤੇ ਜਿਵੇਂ ਹੁਣ ਆਪਣੇ ਇੱਥੇ ਕਈ ਵਾਰੀ ਕੀ ਹੁੰਦਾ ਕਿ ਮੈਂ ਤੁਹਾਨੂੰ ਉਸ ਦਿਨ ਵੀ ਗੱਲ ਦੱਸੀ ਸੀ ਵੀ ਜਿਵੇਂ ਹੁਣ ਮੈਂ ਮੇਲਿਆਂ ਦੇ ਵਿੱਚ ਆਪਣਾ ਸਾਹਣ ਲਿਜਾਂਦਾ ਰਿਹਾ, ਇੱਕ ਮੇਲੇ ਦੇ ਵਿੱਚ ਮੈਂ ਸਾਹਣ ਲੱਗਿਆ ਸੀ, ਮੇਰਾ ਸਾਹਣ ਉੱਥੇ ਬਿਮਾਰ ਹੋ ਗਿਆ ਸੀ ਤੇ ਮੈਨੂੰ ਵਾਪਸ ਕਰਨਾ ਪਿਆ ਸੀ।
ਇੱਕ ਮਿੰਟ। ਹਾਂਜੀ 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 ਹਾਂਜੀ
ਮੈਨੂੰ ਖਰਚਾ ਵੀ ਬਹੁਤ ਪੈ ਗਿਆ ਕਿ ਮੈਨੂੰ ਉਮੀਦ ਵੀ ਸੀ ਮੇਰਾ ਸਾਹਣ ਉੱਥੋਂ ਪਹਿਲਾ ਨੰਬਰ ਚੱਕੂਗਾ, ਪਰ ਉੱਥੇ ਡਾਕਟਰੀ ਫੈਸਿਲਿਟੀ ਕਾਰਨ ਨਾ ਹੋਣ ਕਰਕੇ ਮੈਨੂੰ ਵਾਪਸ ਆਉਣਾ ਪਿਆ।
ਹਾਂਜੀ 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 ਹਾਂਜੀ
ਮੈਂ ਆਪਦਾ ਬੈਗ ਨਾਲ ਨਹੀਂ ਲੈ ਕੇ ਗਿਆ ਸੀਗਾ।
ਹਾਂਜੀ ਹਾਂਜੀ ਹਾਂਜੀ।
ਇੱਥੇ ਕੋਈ ਡਾਕਟਰੀ ਫੈਸਿਲਿਟੀ ਦਾ ਪ੍ਰਬੰਧ ਵੀ ਹੋਏਗਾ?
ਆਪਣੇ ਕੋਲੇ ਪੂਰਾ ਜੀ, ਆਪਣੇ ਕੋਲੇ ਡਾਕਟਰੀ ਦਾ ਪੂਰਾ ਹੀ ਪ੍ਰਬੰਧ ਹੈ। ਜਿਵੇਂ ਹੁਣ ਬੱਕਰੀ ਆ, ਸਵੇਰੇ ਠੰਡ ਦੀ ਸੀ, ਕੰਬਦੀ ਸੀਗੀ ਪੂਰੀ, ਆਪਾਂ ਸਾਰੇ ਵੀਰਾਂ ਨੇ ਬੈਠੀ, ਆਪਾਂ ਨੋਰਮਲ ਜੀ ਇਹਨੂੰ ਗੁੜ ਦਾ ਕਾੜਾ ਮਾੜਾ ਨੋਰਮਲ ਜਿਹਾ ਦੇ ਦਿਓ, ਇਹ ਨਾਲ ਦੀ ਨਾਲ ਸੈੱਟ ਹੋ ਜੂਗੀ। ਉਹ ਚੀਜ਼ਾਂ ਨੇ, ਇਹ ਚੀਜ਼ ਨੂੰ ਸਿੱਖਣਾ ਪਊਗਾ। ਸਿੱਖਾਂਗੇ ਕਿਵੇਂ? ਜਦੋਂ ਆਪਾਂ ਬਾਹਰ ਨਿਕਲਾਂਗੇ। ਹਰੇਕ ਚੀਜ਼ ਦੀ ਆਪਣੇ ਕੋਲੇ ਇੱਥੇ ਪ੍ਰਬੰਧ ਹੈਗੇ ਆ ਜੀ, ਵੈਟਰਨਰੀ ਪ੍ਰਬੰਧ ਸਾਰੇ ਨੇ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਇਸ ਤੋਂ ਇਲਾਵਾ ਜਿਵੇਂ ਬੱਕਰੀਆਂ ਦੇ ਵਾਸਤੇ ਇਹਨਾਂ ਦਾ ਸਪੈਸ਼ਲ ਜਿਹੜਾ ਨੀਰਾ ਵਗੈਰਾ ਹੁੰਦਾ, ਫੀਡ ਵਗੈਰਾ, ਉਹਦਾ ਵੀ ਕੋਈ ਪ੍ਰਬੰਧ ਹੋਏਗਾ ਜੀ?
ਫੀਡ ਜੀ ਆਪਣੀ ਆਪਦੀ ਤਿਆਰ ਹੈ ਆਪਣੇ ਕੋਲੇ। ਇਹ ਪਹਿਲੀ ਮੰਡੀ ਸੀਗੀ ਜੀ, ਤਿਆਰੀ ਕਰਦਿਆਂ ਥੋੜ੍ਹਾ ਜਿਹਾ ਲਾ ਲਓ ਜਾਂ ਕਿਵੇਂ ਵੀ, ਅਗਲੀ ਮੰਡੀ ਦੇ ਵਿੱਚ ਆਪਣੇ ਬੈਗ ਵੀ ਇੱਥੇ ਪੂਰੇ ਹੋਣਗੇ ਅਤੇ ਨੀਰਾ ਵੀ ਹੋਊਗਾ ਪ੍ਰੋਵਾਈਡ ਜੀ।
ਠੀਕ ਹੈ ਜੀ।
ਜਿੰਨੇ ਤੋਂ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ, ਜਿੰਨਾ ਵੀ ਕਿਸੇ ਨੂੰ ਚਾਹੀਦਾ ਜੀ ਆਪਣੇ ਤੋਂ ਲੈ ਸਕਦਾ।
ਠੀਕ ਹੈ ਜੀ।
ਹਾਂਜੀ
ਧੰਨਵਾਦ ਜੀ। ਤੇ ਜਿਹੜੇ ਨੌਜਵਾਨ ਆਪਣੇ ਹੋਰ ਜਿਹੜੇ ਮਤਲਬ ਕਿ ਸਾਡੇ ਜਿਵੇਂ ਆਪਾਂ ਕਹਿੰਦੇ ਇੱਥੇ ਬੜੀ ਬੇਰੁਜ਼ਗਾਰੀ ਹੈ ਪੰਜਾਬ ਦੇ ਵਿੱਚ, ਕੰਮ ਨਹੀਂ ਹੈਗਾ ਜਾਂ ਆਪਣੇ ਬੱਚੇ ਬਹੁਤ ਬਾਹਰ ਚਲੇ ਗਏ, ਉਹਨਾਂ ਲਈ ਤੁਹਾਡਾ ਕੀ ਮੈਸੇਜ ਰਹੇਗਾ?
ਹਾਂਜੀ ਹਾਂਜੀ। ਵੀਰ ਜੀ, ਬਾਹਰ ਜਾਣ ਲਈ ਜਿਹੜਾ ਹੁਣ ਦਾ ਪ੍ਰੋਸੈਸ ਹੈ, ਜਿਹੜਾ ਅੱਜ ਤੋਂ ਕੁਛ ਕੁ ਸਮਾਂ ਪਹਿਲਾਂ ਚੱਲ ਰਿਹਾ, ਕੋਈ 20 ਲੱਖ ਲਾ ਕੇ ਜਾ ਰਿਹਾ, ਕੋਈ 25 ਲੱਖ ਜਾ ਰਿਹਾ ਲਾ ਕੇ, ਹਨਾ। ਇਹ ਚੀਜ਼ ਇਹ ਜਿਵੇਂ ਤੁਸੀਂ ਐਸ ਸੰਡੇ ਤੇ ਤੁਸੀਂ ਜਾਨਵਰ ਖਰੀਦੋ, ਉਹਦੀ ਤੁਸੀਂ ਸੇਵਾ ਕਰੋ, ਫਲ ਜਿਹੜਾ ਮਿਲਣਾ ਸੇਵਾ ਦਾ ਹੀ ਮਿਲਣਾ ਜੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਓਕੇ।
ਠੀਕ ਹੈ ਜੀ, ਜਿਹੜੀ ਸੇਵਾ ਕਰੋ, ਅਗਲੀ ਮੰਡੀ ਤੇ ਤੁਸੀਂ ਉਹਨੂੰ ਵੇਚੋ, ਜਿਹੜਾ ਤੁਹਾਨੂੰ ਨਫਾ ਹੈ ਉਹ ਤੁਹਾਡਾ ਪ੍ਰੋਫਿਟ ਹੈ ਜੀ।
ਓਕੇ।
ਹਾਂਜੀ।
ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਵੀਰ ਗੁਰਸੇਵਕ ਸਿੰਘ ਜੀ। ਸੋ ਸਾਡੇ ਗੁਰੂ ਸਾਹਿਬ ਦੇ ਵਪਾਰੀ ਸਾਡੇ ਕੋਲੇ ਆਏ ਹੋਏ ਨੇ ਮੀਆਂ ਜੀ। ਸੋ ਇਹਨਾਂ ਦੇ ਨਾਲ ਅਸੀਂ ਵੀ ਗੱਲਬਾਤ ਕਰਾਂਗੇ ਵੀ ਇਹਨਾਂ ਨੂੰ ਕਿੱਦਾਂ ਲੱਗਿਆ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇੱਥੇ ਆਉਣ ਤੇ।
ਧੰਨਵਾਦ ਜੀ।
ਇਹ ਜਿਹੜੀ ਇਹ ਵੀਰਾਂ ਨੇ ਮੰਡੀ ਲਵਾਈ, ਇੱਥੇ ਨੌਜਵਾਨਾਂ ਨੇ ਉਪਰਾਲਾ ਕੀਤਾ, ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
देखो जी, कोई भी बच्चा इस काम में पड़ेगा बहुत ही बढ़िया रहेगा।
ਠੀਕ ਹੈ ਜੀ।
नशे से बचेगा, बुरी जगह से बचेगा, बुरी जगह जाएगा नहीं, गलत जगह पे चलेगा नहीं, अपना ध्यान अपने कारोबार पे देगा, चाहे वो थोड़ा कमाए या ज़्यादा कमाए, कमाएगा बहुत।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। Okay okay.
जब काम करेंगे तो रब देगा, हाथ पैर हिलाएंगे रब देगा, हाथ पैर नहीं हिलाएंगे तो कोई भी कुछ नहीं देगा।
ਠੀਕ ਹੈ ਜੀ। ਬਿਲਕੁਲ ਬਿਲਕੁਲ।
और मेरी सभी से निवेदन है कि जय जीवा राई, जलालाबाद, लादू का मंडी और जी गुरु हरसाय, यहाँ के सारे व्यापारी बकरा, बकरी, पठ जो भी लेनी है, यहाँ पर बहुत जानवर आए हैं।
ਠੀਕ ਹੈ ਜੀ। ਠੀਕ ਹੈ ਜੀ।
हर एक आदमी आओ,
ਠੀਕ ਹੈ ਜੀ।
यहाँ जितना भी माल चाहोगे उतना मिलेगा।
ਠੀਕ ਹੈ।
और इन।